ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਚਰਨਾਂ ਵਿੱਚ ਜੁੜ ਬੈਠੀ ਸਾਧ ਸੰਗਤ ਜੀਓ, ਆਪ ਵਡਭਾਗੀ ਹੋ, ਧੰਤਾਂ ਦੇ ਯੋਗ ਹੋ, ਜੋ ਆਪਣੇ ਕੀਮਤੀ ਸਮੇਂ ਨੂੰ ਤਿਆਗ ਕਰਕੇ ਸਤਿਗੁਰੂ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਵਿਖੇ ਪਹੁੰਚ ਕੇ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰ ਰਹੇ ਹੋ। ਸਤਿਗੁਰੂ ਜੀ ਦਾ ਬਚਨ ਪੜ੍ਹਦੇ ਹਾਂ, ਇੱਕ ਜਾਗੰਦੇ ਨਾਲ ਹਨ, ਇੱਕ ਨਾ ਸੁੱਤਿਆਂ ਦੇ ਉਠਾਲ। ਜਿਨ੍ਹਾਂ ਦੇ ਉੱਤੇ ਕਿਰਪਾ ਹੁੰਦੀ ਹੈ, ਸਤਿਗੁਰੂ ਜੀ ਕੋਹਾਂ ਮੀਲਾਂ ਤੋਂ ਵੀ ਬਿਠਾ ਕਰਕੇ ਲੈ ਆਉਂਦੇ ਹਨ। ਪਰ ਜਿਨ੍ਹਾਂ ਦੇ ਉੱਤੇ ਬਖਸ਼ਿਸ਼ ਨਹੀਂ, ਕਿਰਪਾ ਨਹੀਂ, ਰਹਿਮਤ ਨਹੀਂ, ਉਹ ਗੁਰੂ ਘਰਾਂ ਦੇ ਨੇੜੇ ਰਹਿ ਕਰਕੇ ਵੀ ਗੁਰੂ ਘਰ ਵਿਖੇ ਨਹੀਂ ਆ ਸਕਦੇ, ਕਿਉਂਕਿ ਬਖਸ਼ਿਸ਼ ਨਹੀਂ। ਤੇ ਕਿਰਪਾ ਤਾਂ ਹੋਇਆ ਕਰਦੀ ਹੈ ਜੇ ਉਦਮ ਕਰੀਏ, ਕੋਸ਼ਿਸ਼ ਕਰੀਏ ਕਿ ਦਰ ਤੇ ਆਉਣਾ ਹੈ, ਨਾਮ ਜਪਣਾ ਹੈ, ਸਿਮਰਨ ਕਰਨਾ ਹੈ, ਸਿਫਤ ਸਲਾਹ ਕਰਨੀ ਹੈ। ਜਦੋਂ ਮਨ ਦੇ ਵਿੱਚ ਭਾਵਨਾ ਬਣ ਗਈ ਨਾ, ਫਿਰ ਸਤਿਗੁਰੂ ਜੀ ਆਪ ਕਿਰਪਾ ਕਰਦੇ ਹਨ। ਰਾਤ ਅਰਦਾਸ ਕਰਕੇ ਸੋ ਜਾਈਏ ਤਾਂ ਕਿ ਸਵੇਰੇ ਸਤਿਗੁਰੂ ਜੀ ਕਿਰਪਾ ਕਰਨਾ, ਅੰਮ੍ਰਿਤ ਵੇਲੇ ਬਿਠਾ ਦੇਣਾ। ਕੁਝ ਦਿਨ ਔਖਾ ਲੱਗੇਗਾ, ਉਸ ਤੋਂ ਬਾਅਦ ਕੋਈ ਅਲਾਰਮ ਦੀ ਲੋੜ ਨਹੀਂ, ਕਿਸੇ ਨੂੰ ਬਿਠਾਉਣ ਦੀ ਲੋੜ ਨਹੀਂ, ਆਪਣੇ ਆਪ ਹੀ ਜਾਗ ਹੋ ਜਾਂਦੀ ਹੈ, ਕਿਉਂਕਿ ਸਤਿਗੁਰੂ ਜੀ ਮਿਹਰ ਕਰ ਦਿੰਦੇ ਹਨ, ਪਹਿਰਾ ਲਾ ਦਿੰਦੇ ਹਨ, ਫਿਰ ਕਲਯੁਗ ਨੂੰ ਪਾਸੇ ਕਰ ਦਿੰਦੇ ਹਨ ਤੇ ਆਪਣੇ ਆਪ ਹੀ ਜਾਗ ਹੋ ਜਾਂਦੀ ਹੈ। ਮਨ ਦੇ ਵਿੱਚ ਤੜਪ ਪੈਦਾ ਹੋ ਜਾਂਦੀ ਹੈ, ਤਾਂਘ ਪੈਦਾ ਹੋ ਜਾਂਦੀ ਹੈ ਕਿ ਸਤਿਗੁਰੂ ਜੀ ਦੇ ਦਰ ਤੇ ਜਾਣਾ ਹੈ, ਬਾਣੀ ਸੁਣਨੀ ਹੈ। ਮਨ ਦੇ ਵਿੱਚ ਤਾਂਘ ਪੈਦਾ ਹੋ ਜਾਂਦੀ ਹੈ। ਇਹ ਤਾਂ ਹੀ ਹੋਇਆ ਕਰਦਾ ਹੈ ਜੇ ਸਤਿਗੁਰੂ ਜੀ ਕਿਰਪਾ ਕਰ ਦੇਣ, ਮਿਹਰ ਕਰ ਦੇਣ, ਸਤਿਗੁਰੂ ਜੀ ਦੀ ਰਹਿਮਤ ਹੋ ਜਾਵੇ। ਤਿਲੰਗ ਰਾਗ ਦੇ ਵਿੱਚ ਪੰਚਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਤਿਲੰਗ ਘਰ ਦੂਜਾ ਮਹੱਲਾ ਪੰਜਵਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸੱਤ ਸੌ ਤੇਈ ਅਤੇ ਚੌਵੀ ਅੰਗ ਤੇ ਬਖਸ਼ਿਸ਼ ਕਰਦੇ ਹਨ। ਤਿਲੰਗ ਤਿਲੰਗ ਰਾਗ ਦੇ ਵਿੱਚ ਘਰ ਦੂਜਾ ਭਾਵ ਕਿ ਜਦੋਂ ਇਹ ਸ਼ਬਦ ਪੜ੍ਹਿਆ ਜਾਂਦਾ ਹੈ, ਤੇ ਬਾਣੀ ਪੜ੍ਹਨ ਵਾਲੇ, ਕੀਰਤਨ ਕਰਨ ਵਾਲੇ ਸਾਜੀ ਜਿਹੜੇ ਹੋਇਆ ਕਰਦੇ ਹਨ, ਤਬਲੇ ਨੂੰ ਦੂਜੇ ਘਰ ਦੇ ਉੱਤੇ ਸੁਰ ਕਰਦੇ ਹਨ। ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਬਾਣੀ ਹੈ, ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰੈ ਸੋ ਹੋਏ। ਸਤਿਗੁਰ ਜੀ ਵਰਗਾ ਕੋਈ ਦੂਜਾ ਹੋਰ ਨਹੀਂ। ਤੁਧ ਬਿਨ ਦੂਜਾ ਨਾਹੀ ਕੋਏ। ਤੇਰੀ ਬਰਾਬਰੀ ਕਰਨ ਵਾਲਾ, ਤੇਰੇ ਬਰਾਬਰ ਸਮਰੱਥਾ ਰੱਖਣ ਵਾਲਾ ਇਸ ਪੂਰੀ ਖਲਕਤ ਦੇ ਵਿੱਚ ਕੋਈ ਨਹੀਂ। ਪੂਰੇ ਬ੍ਰਹਿਮੰਡ ਦੇ ਵਿੱਚ ਤੇਰੀ ਬਰਾਬਰੀ ਕਰਨ ਵਾਲਾ, ਤੇਰੇ ਜਿੰਨੀ ਸਮਰੱਥਾ ਰੱਖਣ ਵਾਲਾ ਹੋਰ ਕੋਈ ਨਹੀਂ। ਤੂੰ ਕਰਤਾਰ ਕਰੈ ਸੋ ਹੋਏ। ਜੋ ਤੂੰ ਕਰਦਾ ਹੈ, ਜੋ ਤੇਰਾ ਮਨ ਚਾਹੁੰਦਾ ਹੈ, ਤੂੰ ਉਹ ਕਰ ਦਿੰਦਾ ਹੈ। ਭੇਖਾਰੀ ਤੇ ਰਾਜ ਕਰਾਵੇ, ਰਾਜਾ ਤੇ ਭੇਖਾਰੀ। ਖਲ ਮੂਰਖ ਤੇ ਪੰਡਤ ਕਰਬੋ, ਪੰਡਤ ਤੇ ਮੋਹਧਾਰੀ। ਉਸ ਦੀ ਮਰਜ਼ੀ ਹੋਵੇ ਤੇ ਭਿਖਾਰੀ ਤੋਂ ਰਾਜ ਕਰਾ ਦਿੰਦਾ ਹੈ ਤੇ ਰਾਜੇ ਨੂੰ ਭਿਖਾਰੀ ਬਣਾ ਦਿੰਦਾ ਹੈ। ਇੱਕ ਅਗਿਆਨੀ ਤੋਂ ਅਗਿਆਨੀ ਨੂੰ ਵੀ ਵਿਦਵਾਨ ਬਣਾ ਦਿੰਦਾ ਹੈ ਤੇ ਵਿਦਵਾਨ ਨੂੰ ਵੀ ਇੱਕ ਅਗਿਆਨੀ ਬਣਾ ਦਿੰਦਾ ਹੈ, ਜਿਸ ਨੂੰ ਸੂਝ-ਬੂਝ ਹੀ ਨਹੀਂ। ਜੋ ਉਹ ਚਾਹੁੰਦਾ ਹੈ ਉਹੀ ਕਰਦਾ ਹੈ। ਉਸ ਦੀ ਮਰਜ਼ੀ ਤੋਂ ਬਿਨਾਂ ਪੱਤਾ ਵੀ ਨਹੀਂ ਹਿੱਲਦਾ। ਤੇਰਾ ਜ਼ੋਰ ਤੇਰੀ ਮਨ ਟੇਕ, ਸਾਨੂੰ ਤੇਰੇ ਹੀ ਜ਼ੋਰ ਦਾ, ਤੇਰੇ ਬਲ ਦਾ ਸਹਾਰਾ ਹੈ। ਕੇਵਲ ਤੇਰਾ ਹੀ ਆਸਰਾ ਤੱਕਿਆ ਹੋਇਆ ਹੈ। ਤੇਰਾ ਆਸਰਾ ਤੱਕਿਆ ਹੈ, ਇਸ ਤੋਂ ਇਲਾਵਾ ਹੋਰ ਕਿਸੇ ਦਾ ਆਸਰਾ ਨਹੀਂ ਤੱਕਿਆ। ਸਦਾ ਸਦਾ ਜਪ ਨਾਨਕ ਏਕ। ਇਸ ਕਰਕੇ ਐ ਨਾਨਕ, ਸਦਾ ਉਸ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਕਰੋ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰੋ, ਨਾਮ ਕੇਵਲ ਉਸ ਮਾਲਕ ਦਾ ਜਪਣਾ ਕਰੋ, ਉਸ ਦੇ ਗੁਣਗਾਨ ਕਰਨਾ ਕਰੋ। ਸਭ ਉੱਪਰ ਪਾਰ ਬ੍ਰਹਮ ਦਾਤਾਰ, ਸਾਰਿਆਂ ਦੇ ਉੱਤੇ ਉਸ ਦਾਤਾਰ ਪਿਤਾ ਮਾਲਕ ਦਾ ਆਪਣਾ ਹੱਥ ਹੈ। ਸਾਰਿਆਂ ਦੀ ਰੱਖਿਆ ਕਰਨ ਵਾਲਾ ਉਹ ਇੱਕੋ ਆਪ ਹੈ। ਤੇਰੀ ਟੇਕ ਤੇਰਾ ਆਧਾਰ, ਤੇਰਾ ਹੀ ਆਸਰਾ ਤੱਕਿਆ ਹੋਇਆ ਹੈ। ਤੇਰੇ ਹੀ ਭਰੋਸੇ ਜਿਉਂਦੇ ਹਾਂ। ਹੈ ਤੂੰ ਹੈ ਤੂੰ ਹੋਵਨਹਾਰ, ਹਰ ਥਾਂ ਤੇ ਤੂੰ ਮੌਜੂਦ ਹੈ, ਹਰ ਥਾਂ ਤੇ ਤੇਰਾ ਬਲ ਹੈ। ਹਰ ਜਗ੍ਹਾ ਤੇ, ਹਰ ਇੱਕ ਕਣ ਕਣ ਦੇ ਵਿੱਚ ਤੂੰ ਆਪ ਵਸਣ ਵਾਲਾ ਹੈ। ਆਗਮ ਅਗਾਧ ਊਚ ਅਪਾਰ, ਅਗੰਮ, ਜਿੱਥੇ ਕੋਈ ਹੋਰ ਪਹੁੰਚ ਨਹੀਂ ਸਕਦਾ। ਅਪਹੁੰਚ ਮਾਲਕ, ਜਿਸ ਜਗ੍ਹਾ ਤੇ ਉਹ ਪਰਮਾਤਮਾ ਹੈ ਉਸ ਜਗ੍ਹਾ ਤੇ ਕੋਈ ਨਾ ਪਹੁੰਚ ਸਕੇ। ਅਗਾਧ, ਬੇਅੰਤ, ਅਥਾਹ, ਸਮੁੰਦਰ ਤੋਂ ਵੀ ਪਰੇ। ਅਪਹੁੰਚ ਪਿਤਾ, ਅਗਾਧ ਗਤੀ ਰੱਖਣ ਵਾਲੇ, ਸਭ ਤੋਂ ਉੱਪਰ ਪਰੇ ਤੋਂ ਵੀ ਪਰੇ ਸਤਿਗੁਰੂ। ਜੋ ਤੁਧ ਸੇਵੈ ਤਿਨ ਭਉ ਦੁਖ ਨਾਹੀ। ਜੋ ਵੀ ਤੇਰਾ ਨਾਮ ਧਿਆਉਂਦੇ ਹਨ, ਤੈਨੂੰ ਸੇਵਦੇ ਹਨ, ਤੇਰੀ ਬਾਣੀ ਪੜ੍ਹਦੇ ਹਨ, ਉਹਨਾਂ ਦੇ ਮਨ ਦੇ ਵਿੱਚੋਂ, ਹਿਰਦੇ ਦੇ ਵਿੱਚੋਂ ਡਰ ਖਤਮ ਹੋ ਜਾਂਦਾ ਹੈ, ਭਉ ਖਤਮ ਹੋ ਜਾਂਦਾ ਹੈ ਤੇ ਉਹਨਾਂ ਨੂੰ ਕੋਈ ਦੁੱਖ ਪਹੁ ਨਹੀਂ ਸਕਦਾ, ਕੋਈ ਵੀ ਦੁੱਖ ਪਹੁ ਨਹੀਂ ਸਕਦਾ, ਕੋਈ ਦੁੱਖ ਨੇੜੇ ਨਹੀਂ ਆਉਂਦਾ, ਕਲੇਸ਼ ਨੇੜੇ ਨਹੀਂ ਆਉਂਦਾ। ਸੁੱਖ ਉਸ ਦੀ ਝੋਲੀ ਦੇ ਵਿੱਚ ਪਾ ਦਿੰਦੇ ਹਨ। ਗੁਰ ਪ੍ਰਸਾਦ ਨਾਨਕ ਗੁਣ ਗਾਏ, ਗੁਰੂ ਦੀ ਬਖਸ਼ਿਸ਼ ਦੇ ਨਾਲ, ਕਿਰਪਾ ਦੇ ਨਾਲ, ਰਹਿਮਤ ਦੇ ਨਾਲ ਇਹ ਨਾਨਕ ਉਸ ਮਾਲਕ ਦੇ ਗੁਣ ਗਾਉਣਾ ਕਰੋ। ਜੋ ਦੀਸੈ ਸੋ ਤੇਰਾ ਰੂਪ, ਜਿੱਥੇ ਵੀ ਦੇਖਦੇ ਹਾਂ ਹਰ ਥਾਂ ਤੇ ਤੇਰਾ ਹੀ ਸਰੂਪ ਨਜ਼ਰ ਆਉਂਦਾ ਹੈ। ਕਣ ਕਣ ਦੇ ਵਿੱਚ, ਜਰਰੇ ਜਰਰੇ ਦੇ ਵਿੱਚ, ਹਰ ਥਾਂ ਤੇ ਤੇਰਾ ਹੀ ਸਰੂਪ ਹੈ। ਗੁਣ ਨਿਧਾਨ ਗੋਬਿੰਦ ਅਨੂਪ, ਇਹ ਗੁਣਾਂ ਦੇ ਖਜ਼ਾਨੇ, ਗੁਣਾਂ ਦੇ ਮਾਲਕ ਸੁੰਦਰ ਗੋਬਿੰਦ ਅਨੂਪ, ਉਸ ਮਾਲਕ ਦੀ ਹਸਤੀ ਦੇ ਬਰਾਬਰ ਕੋਈ ਨਹੀਂ। ਸਭ ਗੁਣਾਂ ਦੇ ਮਾਲਕ, ਗੁਣਾਂ ਦੇ ਖਜ਼ਾਨੇ ਸਤਿਗੁਰ ਜੀਓ, ਸਿਮਰ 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 ਜਨ ਸੋਏ। ਉਸ ਪਰਮਾਤਮਾ ਦਾ ਨਾਮ ਸਿਮਰ ਸਿਮਰ ਕੇ ਜਿਹੜੇ ਜਨ ਹਨ ਉਹ ਖੁਸ਼ੀਆਂ ਪ੍ਰਾਪਤ ਕਰਦੇ ਹਨ, ਸੁੱਖ ਪ੍ਰਾਪਤ ਕਰ ਲੈਂਦੇ ਹਨ। ਪਰ ਨਾਨਕ ਕਰਮ ਪ੍ਰਾਪਤ ਹੋਏ, ਜੋ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਇਹ ਕੇਵਲ ਕਰਮਾਂ ਦੇ ਨਾਲ ਪ੍ਰਾਪਤ ਹੋਇਆ ਕਰਦਾ ਹੈ। ਪੂਰਬਲੇ ਕਰਮ ਹਨ ਤੇ ਸਤਸੰਗਤ ਪ੍ਰਾਪਤ ਹੁੰਦੀ ਹੈ। ਕੋਈ ਨਾਮ ਵਾਲੇ ਪਾਸੇ ਆਉਂਦਾ ਹੈ, ਬੰਦਗੀ ਵਾਲੇ ਪਾਸੇ ਆਉਂਦਾ ਹੈ, ਸੇਵਾ ਵਾਲੇ ਪਾਸੇ ਆਉਂਦਾ ਹੈ। ਜਿੰਨੀ ਦੇਰ ਤੱਕ ਕਿਰਪਾ ਨਹੀਂ, ਰਹਿਮਤ ਨਹੀਂ, ਉਨੀ ਦੇਰ ਤੱਕ ਗੁਰੂ ਘਰ ਇੱਕ ਪਾਸੇ ਆਪਾਂ ਕੋਈ ਸੇਵਾ ਵੀ ਨਹੀਂ ਕਰ ਸਕਦੇ, ਕੋਈ ਦਾਨ ਪੁੰਨ ਨਹੀਂ ਕਰ ਸਕਦੇ, ਕਿਉਂਕਿ ਕਿਰਪਾ ਰਹਿਮਤ ਨਹੀਂ, ਉਸ ਮਾਲਕ ਦਾ ਹੁਕਮ ਨਹੀਂ।
ਜਿਨ ਜਪਿਆ ਤਿਸ ਕੋ ਬਲਿਹਾਰ। ਜਿਨ੍ਹਾਂ ਨੇ ਤੇਰਾ ਨਾਮ ਜਪਿਆ, ਉਹਨਾਂ ਤੋਂ ਸਦਾ ਹੀ ਕੁਰਬਾਨ ਜਾਣਾ ਚਾਹੀਦਾ ਹੈ, ਸਦਾ ਵਾਰੇ ਵਾਰੇ ਸਦਕੇ ਜਾਣਾ ਚਾਹੀਦਾ ਹੈ। ਤਿਸ ਕੈ ਸੰਗ ਤਰੈ ਸੰਸਾਰ। ਜਿਸ ਤਰ੍ਹਾਂ ਚੰਦਨ ਦੀ ਲੱਕੜ ਦੇ ਕੋਲ ਕੋਈ ਆਮ ਲੱਕੜ ਰੱਖ ਦਈਏ ਨਾ, ਉਸ ਵਿੱਚੋਂ ਵੀ ਸੁਗੰਧੀ ਆਉਣ ਲੱਗ ਜਾਂਦੀ ਹੈ। ਉਸੇ ਤਰ੍ਹਾਂ ਸਤਿਗੁਰ ਬਖਸ਼ਿਸ਼ ਕਰਦੇ ਹਨ, ਸਿਮਰ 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 ਜਨ ਸੋਏ। ਉਸ ਪਰਮਾਤਮਾ ਦਾ ਨਾਮ ਜਪ ਜਪ ਕੇ ਜਿਹੜੇ ਤੇਰੇ ਜਨ ਹਨ, ਸੇਵਕ ਹਨ, ਉਹ ਖੁਸ਼ੀਆਂ ਪ੍ਰਾਪਤ ਕਰ ਲੈਂਦੇ ਹਨ। ਨਾਨਕ ਕਰਮ ਪ੍ਰਾਪਤ ਹੋਏ। ਜਿਨ ਜਪਿਆ ਤਿਸ ਕੋ ਬਲਿਹਾਰ। ਜਿਨ੍ਹਾਂ ਨੇ ਜਪਿਆ ਉਹਨਾਂ ਤੋਂ ਸਦਾ ਹੀ ਵਾਰੇ ਵਾਰੇ ਜਾਣਾ ਚਾਹੀਦਾ ਹੈ। ਤਿਸ ਕੈ ਸੰਗ ਤਰੈ ਸੰਸਾਰ। ਉਹਨਾਂ ਦੇ ਨਾਲ ਬੈਠ ਕਰਕੇ, ਉਹਨਾਂ ਦੇ ਸੰਗ ਕਰ ਕਰਕੇ ਇਸ ਸੰਸਾਰ ਸਮੁੰਦਰ ਤੋਂ ਪਾਰ ਲੰਘਿਆ ਜਾਂਦਾ ਹੈ। ਹੁਣ ਨਾਮ ਜਪਣ ਵਾਲਾ ਜਿੱਥੇ ਬੈਠਦਾ ਉਸਨੇ ਬਾਣੀ ਦੀ ਗੱਲ ਕਰਨੀ ਹੈ, ਗੁਰੂ ਦੀ ਗੱਲ ਕਰਨੀ ਹੈ, ਸੱਚ ਦੀ ਗੱਲ ਕਰਨੀ ਹੈ। ਤੇ ਜਿਹੜਾ ਵਿਕਾਰੀ ਮਨੁੱਖ ਹੈ, ਉਹਨੇ ਜਿੱਥੇ ਵੀ ਬੈਠਣਾ ਉਸਨੇ ਵਿਕਾਰੀ ਗੱਲ ਹੀ ਕਰਨੀ ਹੈ। ਭਾਵ ਕਿ ਕੋਈ ਕਾਰੋਬਾਰ ਦੀ ਗੱਲ ਕਰ ਲਈ, ਪਰਿਵਾਰ ਦੀ ਗੱਲ ਕਰ ਲਈ, ਦੁਨਿਆਵੀ ਗੱਲ ਕਰ ਲਈ। ਤੇ ਜਿਹੜਾ ਗੁਰਮੁਖ ਹੈ, ਸਤੋਗੁਣੀ ਹੈ, ਉਸਨੇ ਸੰਗਤ ਦੇ ਵਿੱਚ ਜੋ ਹਾਸਲ ਕੀਤਾ ਉਹੀ ਵੰਡਣਾ ਹੈ, ਕਿਉਂਕਿ ਨਾਮ ਦਾ ਵਪਾਰੀ ਹੈ। ਜਿਹੜਾ ਨਾਸ਼ਵੰਤ ਚੀਜ਼ਾਂ ਦਾ ਵਪਾਰੀ ਹੈ, ਦੁਨਿਆਵੀ ਚੀਜ਼ਾਂ ਦਾ ਵਪਾਰੀ ਹੈ, ਉਸਨੇ ਦੁਨਿਆਵੀ ਚੀਜ਼ਾਂ ਦੀ ਗੱਲ ਕਰਨੀ ਹੈ, ਤੇ ਜਿਹੜਾ ਨਾਮ ਦਾ ਵਪਾਰੀ ਹੈ ਉਹਨੇ ਨਾਮ ਦੀ ਗੱਲ ਕਰਨੀ ਹੈ। ਜਿੱਥੇ ਵੀ ਬੈਠਣਾ ਹੈ ਗੁਰੂ ਦੀ ਗੱਲ ਕਰਨੀ ਹੈ। ਤੇ ਜਿਹੜਾ ਉਸ ਦੇ ਕੋਲ ਬੈਠਦਾ ਹੈ, ਤਿਸ ਕੈ ਸੰਗ ਤਰੈ ਸੰਸਾਰ, ਫਿਰ ਉਸ ਦੇ ਕੋਲ ਬੈਠ ਕਰਕੇ ਉਹ ਵੀ ਤਰ ਜਾਂਦੇ ਹਨ। ਸੋ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਉਸ ਦੇ ਕੋਲ ਬੈਠ ਕਰਕੇ ਉਸ ਦਾ ਰੰਗ ਉੱਤੇ ਵੀ ਚੜ੍ਹ ਜਾਂਦਾ ਹੈ। ਜਿਸ ਦੇ ਕੋਲ ਗੁਰਮੁਖ ਪਿਆਰਿਓ ਆਪਾਂ ਬੈਠੇ ਹੋਈਏ ਨਾ, ਲਗਾਤਾਰ ਉਹ ਇੱਕੋ ਹੀ ਗੱਲ ਕਰੀ ਜਾਵੇ ਨਾ, ਆਪਾਂ ਨਾ ਚਾਹੁੰਦੇ ਹੋਏ ਵੀ ਉਹ ਗੱਲ ਆਪਣੇ ਦਿਮਾਗ ਦੇ ਵਿੱਚ ਘੁੰਮਦੀ ਰਹਿੰਦੀ ਹੈ। ਕੋਈ ਗੱਲ ਵਾਰ-ਵਾਰ ਇੱਕੋ ਹੀ ਗੱਲ ਕਰੀ ਜਾਵੇ ਨਾ, ਚਾਹੇ ਡਰ ਦੀ ਗੱਲ ਕਰੀ ਜਾਵੇ, ਚਾਹੇ ਸੁੱਖ ਦੀ ਗੱਲ ਕਰੀ ਜਾਵੇ, ਚਾਹੇ ਨਾਮ ਦੀ ਗੱਲ ਕਰੀ ਜਾਵੇ, ਜਦੋਂ ਵਾਰ-ਵਾਰ ਜਿਸ ਦੇ ਕੋਲ ਆਪਾਂ ਬੈਠਦੇ ਹਾਂ ਉਹ ਉਹੀ ਗੱਲ ਕਰੀ ਜਾਵੇ ਨਾ, ਉਹ ਗੱਲ ਆਪਣੇ ਹਿਰਦੇ ਦੇ ਵਿੱਚ ਘਰ ਕਰ ਜਾਂਦੀ ਹੈ। ਉੱਠਦਿਆਂ ਬੈਠਦਿਆਂ ਸੋ ਸੁੱਤਿਆਂ ਜਾਗਦਿਆਂ ਆਪਾਂ ਨੂੰ ਉਹ ਗੱਲ ਚੇਤੇ ਹੀ ਰਹਿੰਦੀ ਹੈ।
ਉਸੇ ਤਰ੍ਹਾਂ ਜਿਹੜੇ ਨਾਮ ਜਪਣ ਵਾਲੇ ਹਨ, ਸਿਮਰਨ ਕਰਨ ਵਾਲੇ ਹਨ, ਉਹ ਜਦੋਂ ਗੁਰੂ ਦੀ ਗੱਲ ਕਰਦੇ ਹਨ ਤੇ ਫਿਰ ਉਹ ਆਪਣੇ ਮਨ ਦੇ ਵਿੱਚ ਉਹ ਗੱਲ ਘਰ ਕਰ ਜਾਂਦੀ ਹੈ। ਇਹ ਤਿਸ ਕਾ ਸੰਗ ਤਰੈ ਸੰਸਾਰ, ਉਹਦੇ ਨਾਲ ਰਹਿ ਕਰਕੇ ਉਸ ਦੀਆਂ ਗੱਲਾਂ ਸੁਣ ਕੇ, ਬਚਨ ਸੁਣ ਕੇ ਫਿਰ ਆਪਣਾ ਵੀ ਪਾਰ ਉਤਾਰਾ ਹੋ ਜਾਂਦਾ ਹੈ। ਤੇ ਐਸੇ ਮਨੁੱਖਾਂ ਨੂੰ ਸਤਿਗੁਰ ਬਖਸ਼ਿਸ਼ ਕਰਦੇ ਹਨ, ਕਹੋ ਨਾਨਕ ਪ੍ਰਭ ਲੋਚਾ ਪੂਰ। ਐ ਨਾਨਕ, ਐਸੇ ਮਨੁੱਖਾਂ ਨੂੰ ਸਤਿਗੁਰ ਜੀ ਕਿਰਪਾ ਕਰਨ, ਦਾਸ ਨੂੰ ਮਿਲਾਉਣਾ ਕਰਨ। ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਹਾਂ। ਮੇਰੇ ਹਿਰਦੇ ਦੇ ਵਿੱਚ ਤਾਂਘ ਹੈ, ਮੇਰੇ ਹਿਰਦੇ ਦੇ ਵਿੱਚ ਇੱਕ ਤੜਪ ਹੈ, ਜਿਹੜੇ ਨਾਮ ਜਪਦੇ ਹਨ ਮੈਂ ਉਹਨਾਂ ਦੇ ਦਰਸ਼ਨ ਕਰਾਂ, ਉਹਨਾਂ ਦੇ ਦਰਸ਼ਨ ਕਰਕੇ ਮੈਂ ਵੀ ਆਪਣਾ ਜੀਵਨ ਪਵਿੱਤਰ ਕਰ ਲਵਾਂ। ਸੰਤ ਜਨਾਂ ਕੀ ਬਾਛੋ ਧੂਰ, ਸੰਤ ਜਨਾਂ ਦੇ ਚਰਨਾਂ ਦੀ ਧੂੜੀ ਮੈਂ ਆਪਣੇ ਮੱਥੇ ਦੇ ਨਾਲ ਵਿੱਚ ਲਾ ਲਵਾਂ। ਹੁਣ ਜਿਹੜੇ ਨਾਮ ਜਪਣ ਵਾਲੇ ਹਨ ਉਹਨਾਂ ਤੋਂ ਬਲਿਹਾਰ ਜਾਣਾ ਚਾਹੀਦਾ ਹੈ, ਸਦਕੇ ਜਾਣਾ ਚਾਹੀਦਾ ਹੈ, ਵਾਰ-ਵਾਰ ਸਦਕੇ ਜਾਣਾ ਚਾਹੀਦਾ ਹੈ, ਕਿਉਂਕਿ ਹਰ ਕੋਈ ਨਾਮ ਨਹੀਂ ਜਪ ਸਕਦਾ। ਜਿਹੜੇ ਨਾਮ ਜਪਦੇ ਹਨ, ਸਿਮਰਨ ਕਰਦੇ ਹਨ, ਸੰਤ ਜਨ ਆਪਾਂ ਜਾਂਦੇ ਹਾਂ ਨਾ, ਕਿਤੇ ਵੀ ਦੂਰ ਜਾਂਦੇ ਹਾਂ, ਸੰਤਾਂ ਦੇ ਡੇਰਿਆਂ ਤੇ ਜਾਂਦੇ ਹਾਂ, ਜਿਹੜੇ ਨਾਮ ਜਪਣ ਵਾਲੇ ਹਨ, ਸੰਤ ਬਾਬਾ ਈਸ਼ਰ ਸਿੰਘ ਵਾਲੇ ਵਰਗੇ, ਸੰਤ ਬਾਬਾ ਵਰਿਆਮ ਸਿੰਘ ਜੀ ਵਰਗੇ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਵਰਗੇ, ਉਹਨਾਂ ਦੇ ਦਰਸ਼ਨਾਂ ਵਾਸਤੇ ਜਾਂਦੇ ਹਨ। ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਹਨ, ਉਹਨਾਂ ਦੇ ਮਨ ਦੇ ਵਿੱਚ ਵੀ ਨਾਮ ਦੀ ਕਣੀ ਹੈ, ਉਹਨਾਂ ਦਾ ਵੀ ਚਿੱਤ ਕਰਦਾ ਹੈ ਕਿ ਨਾਮ ਜਪ ਲਈਏ, ਸਿਮਰਨ ਕਰ ਲਈਏ। ਪਰ ਜਿਹੜੇ ਦੁਨਿਆਵੀ ਬਾਬੇ ਹਨ, ਦੁਨਿਆਵੀ ਸੰਤ ਬਣ ਕੇ ਬੈਠੇ ਹਨ, ਸਾਰੇ ਹੀ ਸੰਤ ਇੱਕ ਤਰ੍ਹਾਂ ਦੇ ਨਹੀਂ। ਐਸੇ ਸੰਤ ਨਾ ਮੋਕੋ ਭਾਵੈ, ਡਾਲਾ ਸਿਉ ਪੇਡਾ ਗਟਕਾਵੈ। ਸਤਿਗੁਰੂ ਜੀ ਦੇ ਬਚਨ ਪੜ੍ਹਦੇ ਹਾਂ ਕਿ ਇਸ ਤਰ੍ਹਾਂ ਦੇ ਸੰਤ ਮੈਨੂੰ ਚੰਗੇ ਨਹੀਂ ਲੱਗਦੇ ਜਿਹੜੇ ਗਲ ਦੇ ਵਿੱਚ ਲੱਕੜ ਦੀ ਮਾਲਾ ਪਾ ਕੇ ਥਾਂ ਥਾਂ ਤੇ ਠੱਗਦੇ ਫਿਰਦੇ ਹਨ। ਉਹਦੇ ਦਰ ਤੇ ਜਾਈਏ, ਉਹਦੇ ਡੇਰੇ ਵਿੱਚ ਜਾਈਏ ਤੇ ਵੀਹ ਤਰ੍ਹਾਂ ਦੀ ਸੇਵਾ ਲਾ ਦਿੰਦੇ ਹਨ। ਅਸੀਂ ਇਹ ਗੁਰੂ ਘਰ ਬਣਾਉਣਾ ਹੈ, ਲੈਂਟਰ ਪਾਉਣਾ ਹੈ, ਲੰਗਰ ਵਾਸਤੇ ਸੇਵਾ ਹੈ। ਪਰ ਜਿਹੜੇ ਨਾਮ ਜਪਣ ਵਾਲੇ ਹਨ, ਸੰਤ ਬਾਬਾ ਅਜੀਤ ਸਿੰਘ ਹੰਸਾਲੀ ਵਾਲਿਆਂ ਕੋਲ ਵਾਲਿਆਂ ਕੋਲ ਕੋਈ ਜਾਵੇ ਨਾ, ਜੇ ਉਹਨਾਂ ਨੂੰ ਕੋਈ ਨਮਸਕਾਰ ਕਰਦਾ ਸੀ, ਫਤਿਹ ਬੁਲਾਉਂਦਾ ਸੀ, ਤੇ ਜੇਬ ਦੇ ਵਿੱਚ ਜਿੰਨੇ ਪੈਸੇ ਹੁੰਦੇ ਸਨ ਕੱਢ ਕੇ ਦੇ ਦਿੰਦੇ ਸਨ, ਕਿਉਂਕਿ ਮਾਇਆ ਤੋਂ ਨਿਰਲੇਪ ਸਨ, ਉਹਨਾਂ ਨੂੰ ਮਾਇਆ ਦੇ ਨਾਲ ਪਿਆਰ ਨਹੀਂ ਸੀ। ਤੇ ਜਿਹੜੇ ਦੁਨਿਆਵੀ ਵਿਕਾਰੀ ਹਨ, ਉਹਨਾਂ ਨੂੰ ਮਾਇਆ ਦੇ ਨਾਲ ਪਿਆਰ ਹੈ। ਜੇ ਕੋਈ ਆਇਆ ਹੈ ਤੇ ਕੀ ਲੈ ਕੇ ਆਇਆ ਹੈ, ਜੇ ਗਿਆ ਹੈ ਤੇ ਕੀ ਦੇ ਕੇ ਗਿਆ ਹੈ, ਉਹਨਾਂ ਨੇ ਕੇਵਲ ਇਹੀ ਸੋਚਣਾ ਹੈ। ਕੇਵਲ ਇੱਕ ਗੁਰੂ ਦਾ ਦਰ ਐਸਾ ਹੈ ਜਦੋਂ ਆਪਾਂ ਆਉਂਦੇ ਹਾਂ, ਕੁਛ ਨਾ ਕੁਛ ਲੈ ਕੇ ਹੀ ਜਾਂਦੇ ਹਾਂ। ਜਿਹੜਾ ਵੀ ਦਰ ਤੇ ਆਇਆ ਹੈ, ਕਦੇ ਖਾਲੀ ਨਹੀਂ ਗਿਆ। ਸਤਿਗੁਰੂ ਜੀ ਨੇ ਸਾਰਿਆਂ ਦੀਆਂ ਹੀ ਝੋਲੀਆਂ ਭਰੀਆਂ ਹਨ। ਇਸ ਕਰਕੇ ਜਦੋਂ ਵੀ ਦਰ ਦੇ ਉੱਤੇ ਆਉਣਾ ਹੈ, ਕੇਵਲ ਨਾਮ ਦੀ ਦਾਤ ਮੰਗ ਲਈਏ, ਸਿਮਰਨ ਮੰਗ ਲਈਏ। ਜਿਹਨੂੰ ਨਾਮ ਮਿਲ ਗਿਆ ਨਾ ਗੁਰਮੁਖ ਪਿਆਰਿਓ, ਹੋਰ ਕੁਝ ਮੰਗਣ ਦੀ ਤਾਂਘ ਰਹਿ ਹੀ ਨਹੀਂ ਜਾਂਦੀ, ਲੋਚਾ ਪੂਰ ਹੋ ਜਾਂਦੀ ਹੈ। ਮਨ ਦੀ ਜਿਹੜੀ ਤੜਪ ਹੈ ਉਹ ਖਤਮ ਹੋ ਗਈ। ਰਿੱਧ ਸਿੱਧ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ, ਫਿਰ ਉਹਨੂੰ ਮੰਗਣ ਦੀ ਲੋੜ ਨਹੀਂ ਰਹਿ ਜਾਂਦੀ। ਸਤਿਗੁਰੂ ਜੀ ਕਿਰਪਾ ਕਰਨ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਖਿਮਾ ਕਰਨੀਆਂ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।